ਪਹਿਲਾਂ ਪੈਸਾ ਜ਼ਿਆਦਾ ਲੱਗਦਾ ਤੇ ਫਿਰ ਉਹਦੇ ਬਾਅਦ ਮੁਨਾਫਾ ਹੁੰਦਾ ਤੇ ਵਧੀਆ ਕੰਮ ਆ।
ਕਰੀਬ ਕਰੀਬ ਪੰਜਾਹ ਤੋਂ ਪਚਵੰਜਾ ਹਜ਼ਾਰ ਰੁਪਏ ਇੱਕ ਏਕੜ ਤੇ ਖਰਚਾ ਖਰਚਾ ਸਾਡਾ ਆਉਂਦਾ ਇਸ ਫਸਲ ਦਾ।
ਅਸੀਂ ਚਾਰ ਸਾਲਾਂ ਤੋਂ ਖੇਤੀ ਕਰ ਰਹੇ ਹਾਂ ਤੇ ਹੌਲੀ ਹੌਲੀ ਥੋੜਾ ਥੋੜਾ ਕੰਮ ਵਧਾ ਰਹੇ ਹਾਂ।
ਚਾਰ ਤੋਂ ਪੰਜ ਪਾਣੀ ਲੱਗ ਜਾਂਦੇ ਨੇ, ਕਈ ਬਰਸਾਤਾਂ ਹੋ ਜਾਂ ਤਿੰਨ ਪਾਣੀ ਵੀ ਲੱਗ ਜਾਂਦੇ ਨੇ।
ਇਹ ਸਾਡਾ ਪੱਕਾ ਐਗਰੀਮੈਂਟ ਹੈ ਜੀ, ਫਰਵਰੀ ਮਹੀਨੇ 'ਚ ਅੱਠ ਰੁਪਏ ਦੇਣਾ ਜੀ ਤੇ ਇਹਦੇ ਵਿੱਚੋਂ ਪੰਜ ਪਰਸੈਂਟ ਸਾਨੂੰ ਜਨਵਰੀ ਦੇ ਵਿੱਚ ਅਸੀਂ ਨੌਂ ਰੁਪਏ ਦੇਣਾ ਹੁੰਦਾ ਜੀ।
ਪੰਜਾਬ ਦੇ ਵਿੱਚ ਬਹੁਤ ਸਾਰੇ ਕਿਸਾਨ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਬਦਲਵੀਂ ਖੇਤੀ ਕਰਦੇ ਨੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜਖਵਾਲੀ, ਜਿੱਥੇ ਅ, ਜਿਹੜੇ ਕਿਸਾਨਾਂ ਦੇ ਵੱਲੋਂ ਅ, ਆਲੂ ਦੀ ਖੇਤੀ ਕੀਤੀ ਜਾ ਰਹੀ ਹੈ। ਇਸ ਖੇਤੀ ਦੇ ਵਿੱਚ ਕਿੰਨਾ ਕੁ ਖਰਚਾ ਆਉਂਦਾ ਹੈ, ਕੀ ਫਾਇਦੇ ਨੁਕਸਾਨ ਨੇ, ਕਿਉਂਕਿ ਜਦੋਂ ਬਦਲਵੀਂ ਖੇਤੀ ਦੀ ਗੱਲ ਆਉਂਦੀ ਹੈ, ਅ, ਪਾਣੀ ਬਚਾਉਣ ਦੀ ਗੱਲ ਆਉਂਦੀ ਹੈ, ਤਾਂ ਉਦੋਂ ਜਿਹੜੀਆਂ ਸਰਕਾਰਾਂ ਵੱਲੋਂ ਵੀ ਅਜਿਹੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਪਰ ਗੱਲਬਾਤ ਕਰਾਂਗੇ ਕਿ ਇਹਦੇ ਵਿੱਚ ਸੱਚਾਈ ਕੀ ਹੈ। ਸਾਡੇ ਨਾਲ ਮੌਜੂਦ ਨੇ, ਕੀ ਨਾਮ ਹੈ ਤੁਹਾਡਾ? ਹਰਪ੍ਰੀਤ ਜੀ। ਜਦੋਂ ਆਹ ਜਿਹੜੀ ਆਲੂ ਦੀ ਖੇਤੀ ਹੈ ਤੁਸੀਂ ਕਿੰਨੇ ਕੁ ਸਾਲਾਂ ਤੋਂ ਕਰ ਰਹੇ ਹੋ ਤੇ ਕਿੰਨੀ ਏਕੜ ਜ਼ਮੀਨ 'ਚ ਕਰ ਰਹੇ ਹੋ?
ਅਸੀਂ ਚਾਰ ਸਾਲਾਂ ਤੋਂ ਖੇਤੀ ਕਰ ਰਹੇ ਹਾਂ ਇਹ ਤੇ ਹੌਲੀ ਹੌਲੀ ਥੋੜਾ ਥੋੜਾ ਕੰਮ ਵਧਾ ਰਹੇ ਹਾਂ। ਪਹਿਲਾਂ ਅਸੀਂ ਪੰਜ ਕਿੱਲਿਆਂ ਤੋਂ ਸ਼ੁਰੂ ਕੀਤੀ ਸੀ ਤੇ ਹੁਣ ਅਠੱਤੀ ਕਿੱਲਿਆਂ ਦੀ ਕਰ ਰਹੇ।
ਠੀਕ ਹੈ, ਮਤਲਬ ਤੁਹਾਨੂੰ ਲੱਗਿਆ ਵੀ ਇਹ ਖੇਤੀ ਵੱਲ ਨੂੰ ਆਉਣਾ ਚਾਹੀਦਾ ਹੈ। ਪਹਿਲਾਂ ਤੁਸੀਂ ਇੱਕ ਪ੍ਰੈਕਟੀਕਲ ਕਰਿਆ, ਤਜਰਬਾ ਕਰਿਆ ਪਹਿਲਾਂ?
ਹਾਂਜੀ, ਇਹਦੇ ਅਸੀਂ ਖੇਤੀ ਥੋੜ੍ਹੀ ਜਿਹੀ ਬਦਲਵੀਂ, ਥੋੜ੍ਹਾ ਚੇਂਜ ਖੇਤੀ 'ਚ ਜ਼ਰੂਰ ਚਾਹੀਦਾ, ਕਿਉਂਕਿ ਫਸਲਾਂ ਸਾਰੀਆਂ ਚਾਹੀਦੀਆਂ ਨੇ।
ਹੂੰ
ਵੀ ਜੈਸੇ ਪਹਿਲਾਂ ਕਣਕ ਜੀਰੀ 'ਚ ਥੋੜ੍ਹਾ ਘਾਟਾ ਪਿਆ ਤੇ ਫਸਲ ਬਦਲਵੀਂ ਹੋਵੇ ਤੇ ਵਧੀਆ ਰਹਿੰਦਾ, ਉਹਦੇ ਵਿੱਚ ਥੋੜ੍ਹਾ ਮੁਨਾਫਾ ਵੀ ਇਹ ਚੀਜ਼ 'ਚ ਤੇ ਖੇਤੀ ਬਦਲਵੀਂ ਹੋਰ ਚੀਜ਼ਾਂ ਵੀ ਲਾਉਣੀ, ਜਿਵੇਂ ਜਿਵੇਂ ਗੰਨਾ, ਸਾਰਾ ਕੁਝ ਬਦਲਵਾਂ ਕਰਨਾ ਚਾਹੀਦਾ, ਖੇਤੀ ਦੇ ਵਿੱਚ ਚੇਂਜ ਕਰਨੀ ਚਾਹੀਦੀ।
ਇਹ ਜਿਹੜਾ ਆਲੂ ਹੈ ਜੀ, ਵੈਰਾਈਟੀ ਦਾ ਕੀ ਨਾਮ ਹੈ ਜੀ?
ਇਹ ਐਲ ਆਰ ਆਈ। ਹਾਂਜੀ।
ਠੀਕ ਹੈ, ਤੇ ਅੱਗੇ ਫਿਰ ਇਹ ਲੈ ਕੇ ਕਿੱਥੇ ਜਾਓਗੇ? ਜਿਵੇਂ ਟਰਾਲੀਆਂ ਤੁਸੀਂ ਲੋਡ ਕੀਤੀਆਂ ਹੋਈਆਂ ਨੇ, ਲੈ ਕੇ ਜਾਓਗੇ, ਇਹ ਤੁਹਾਡਾ ਕੋਈ ਪੱਕਾ ਐਗਰੀਮੈਂਟ ਹੁੰਦਾ ਹੈ ਜਾਂ ਤੁਹਾਨੂੰ ਜਾ ਕੇ ਮੰਡੀਆਂ 'ਚ ਜਾਂ ਕਿਤੇ ਹੋਰ ਵੇਚਣਾ ਪੈਂਦਾ ਹੈ?
ਇਹ ਸਾਡਾ ਪੱਕਾ ਐਗਰੀਮੈਂਟ ਹੈ ਜੀ, ਫਰਵਰੀ ਮਹੀਨੇ 'ਚ ਅੱਠ ਰੁਪਏ ਦੇਣਾ ਜੀ ਤੇ ਇਹਦੇ ਵਿੱਚੋਂ ਪੰਜ ਪਰਸੈਂਟ ਸਾਨੂੰ ਜਨਵਰੀ ਦੇ ਵਿੱਚ ਅਸੀਂ ਨੌਂ ਰੁਪਏ ਦੇਣਾ ਹੁੰਦਾ ਜੀ ਤੇ ਫਰਵਰੀ ਸਾਰੀ ਅੱਠ ਰੁਪਏ ਦੇਣਾ ਜੀ। ਜੇ ਲੇਟ ਹੁੰਦਾ ਤਾਂ ਮਾਰਚ ਸਾਢੇ ਸੱਤ ਜੀ, ਵੈਸੇ ਫਰਵਰੀ ਸਾਡਾ ਨਿਬੜ ਜਾਂਦਾ ਜੀ।
ਲੇਬਰ ਦੀ ਕੋਈ ਦਿੱਕਤ ਨਹੀਂ ਆਉਂਦੀ? ਜਿਹੜੀ ਲੇਬਰ ਲੱਗੀ ਹੋਈ ਹੈ, ਕਿੱਥੋਂ ਦੀ ਲੇਬਰ ਹੈ ਤੇ ਅ, ਜਿਹੜੀ ਇਸ ਫਸਲ ਉੱਤੇ ਜਿਹੜੀ ਕਹਿ ਲਈਏ ਵੀ ਖਰਚਾ ਪੈਂਦਾ ਹੈ, ਕਿਉਂਕਿ ਹਰੇਕ ਫਸਲ ਫਸਲ ਦੇ ਉੱਤੇ ਖਰਚਾ ਪੈਂਦਾ ਹੈ। ਲੋਕ ਖਰਚੇ ਨੂੰ ਦੇਖਦੇ, ਆਮਦਨ ਨੂੰ ਦੇਖ ਲੈਂਦੇ ਨੇ ਹਨਾ, ਆਮਦਨ ਤੋਂ ਬਾਅਦ ਫਿਰ ਜਾ ਕੇ ਬਚਤ ਹੁੰਦੀ ਹੈ ਕਿਤੇ ਨਾ ਕਿਤੇ ਹਨਾ, ਖਰਚਾ ਕੱਢ ਕੇ। ਅ, ਇਹਦੇ ਵਿੱਚ ਉਹਦਾ ਸਿਸਟਮ ਠੀਕ ਹੈ ਹੋਰ ਫਸਲਾਂ ਨਾਲੋਂ?
ਦੇਖੋ ਜੀ, ਜੇ ਇਹ ਕੰਮ ਕਰਨਾ ਸਬਜ਼ੀ ਭਾਜੀ ਦਾ, ਇਹਦੇ ਵਿੱਚ ਲੇਬਰ ਜ਼ਰੂਰ ਜ਼ਿਆਦਾ ਪੈਂਦੀ ਆ ਤੇ ਮੁਨਾਫਾ ਵੀ ਹੁੰਦਾ। ਪਹਿਲਾਂ ਪੈਸਾ ਜ਼ਿਆਦਾ ਲੱਗਦਾ ਤੇ ਫਿਰ ਉਹਦੇ ਬਾਅਦ ਮੁਨਾਫਾ ਹੁੰਦਾ ਤੇ ਵਧੀਆ ਕੰਮ ਆ। ਲੇਬਰ ਸਾਡੇ ਕੋਲ ਬਿਹਾਰ ਤੋਂ ਆਉਂਦੀ ਆ ਪੱਕੀ, ਸਾਡੀ ਜੀਰੀ ਵੀ ਲਾਉਂਦੀ ਆ ਤੇ ਆਲੂਆਂ ਦੇ ਵਿੱਚ ਵੀ ਆਉਂਦੀ ਆ।
ਜੀ, ਤਾਂ ਨਾਲ ਉਹਨਾਂ ਦੇ ਸਾਥੀ ਵੀ ਨੇ। ਕੀ ਨਾਮ ਹੈ ਤੁਹਾਡਾ ਜੀ?
ਜਗਦੀਪ ਸਿੰਘ ਆ ਜੀ ਮੇਰਾ ਨਾਮ।
ਅ, ਤੁਸੀਂ ਆਲੂ ਦੀ ਖੇਤੀ ਕਰ ਰਹੇ ਹੋ, ਇਹਦੇ ਬਾਰੇ ਦੱਸੋ ਵੀ ਅ, ਜਿਵੇਂ ਅੱਜ ਕੱਲ ਕਣਕ ਝੋਨੇ ਦੀ ਗੱਲ ਕੀਤੀ ਜਾਵੇ, ਹਾਲਾਂਕਿ ਸਰਕਾਰ ਵੀ ਕਹਿੰਦੀ ਹੈ ਕਿ ਝੋਨੇ ਦੀ ਫਸਲ ਹੈ ਜਿਹੜੀ ਉਹਦੇ ਵਾਸਤੇ ਪਾਣੀ ਦੀ ਲੋੜ ਪੈਂਦੀ ਹੈ, ਪਾਣੀ ਹੇਠਾਂ ਜਾ ਰਿਹਾ, ਪਰ ਬਦਲਵੇਂ ਪਾਸੇ ਨੂੰ ਮੁੜਦੇ ਨਹੀਂ ਕਿਸਾਨ, ਕਿਉਂਕਿ ਉਹਨਾਂ ਦੀ ਮਜਬੂਰੀ ਹੈ ਕਿ ਐਮਐਸਪੀ ਨਹੀਂ ਮਿਲਦੀ। ਪਰ ਤੁਸੀਂ ਜਿਹੜੀ ਖੇਤੀ ਵਧਾ ਰਹੇ ਹੋ ਆਲੂ ਦੀ, ਅ, ਲੱਗਦਾ ਵੀ ਅੱਗੇ ਇਹਦਾ ਫਿਊਚਰ ਹੈਗਾ?
ਆਲੂ ਦੀ ਖੇਤੀ ਇਸ ਵਾਰ ਆਲੂ ਦਾ ਮੰਦਾ ਚੱਲ ਰਿਹਾ ਜੀ। ਵੈਸੇ ਸਾਡਾ ਬਾਲਾ ਜੀ ਕੰਪਨੀ ਨਾਲ ਐਗਰੀਮੈਂਟ ਆ, ਉਹਦੇ ਕਰਕੇ ਕੁਝ ਬਚਾਏ, ਪਰ ਜਿੰਨੀ ਲਾਗਤ ਆਉਂਦੀ ਉਸ ਹਿਸਾਬ ਨਾਲ ਸਾਨੂੰ ਪ੍ਰੋਫਿਟ ਨਹੀਂ ਹੁੰਦਾ।
ਜੀ ਜੀ। ਹੂੰ
ਕਰੀਬ ਕਰੀਬ ਪੰਜਾਹ ਤੋਂ ਪਚਵੰਜਾ ਹਜ਼ਾਰ ਰੁਪਏ ਇੱਕ ਏਕੜ ਦੇ ਖਰਚਾ ਖਰਚਾ ਸਾਡਾ ਆਉਂਦਾ ਇਸ ਫਸਲ ਤੇ, ਤੇ ਪਝੱਤਰ ਤੋਂ ਅੱਸੀ ਹਜ਼ਾਰ ਤੱਕ ਸਾਡਾ ਆਲੂ ਹੁੰਦਾ ਇੱਕ ਏਕੜ ਦਾ।
ਹੂੰ ਹੂੰ
ਲਾਗਤ ਦੇ ਹਿਸਾਬ ਨਾਲ ਸਾਨੂੰ ਉਹ ਮੁਨਾਫਾ ਨਹੀਂ ਹੁੰਦਾ।
ਹੂੰ ਇੰਨਾ ਕੁ ਮਤਲਬ ਦੂਜੀਆਂ ਫਸਲਾਂ 'ਚ ਵੀ ਹੋ ਜਾਂਦਾ ਹੈ।
ਹਾਂਜੀ, ਦੂਜੀਆਂ 'ਚ ਹੋ ਜਾਂਦਾ ਤੇ ਇਹਦਾ ਰਿਸਕ ਬਾਹਲਾ ਜ਼ਿਆਦਾ ਵੱਡਾ ਹੈ। ਕਣਕ ਤੇ ਜੀਰੀ ਦੀ ਖੇਤੀ ਹੈ, ਉਹ 'ਚ ਪੰਦਰਾਂ ਹਜ਼ਾਰ ਰੁਪਏ ਖਰਚਾ ਆਉਂਦਾ ਹੈ। ਇਸ ਫਸਲ ਤੇ ਪੰਜਾਹ ਤੋਂ ਪਚਵੰਜਾ ਹਜ਼ਾਰ ਰੁਪਏ ਖਰਚਾ ਖਰਚਾ ਆਉਂਦਾ ਹੈ।
ਇਹ ਫਿਰ ਵੀ ਤੁਸੀਂ ਬੀਜ ਵਗੈਰਾ ਕਿੱਥੋਂ ਲਿਆਉਂਦੇ ਹੋ? ਇਹ ਵੀ ਕੰਪਨੀ ਵੱਲੋਂ ਮਿਲਦੇ ਨੇ, ਯੂਨੀਵਰਸਿਟੀ ਤੋਂ ਲਿਆਉਂਦੇ ਹੋ, ਕਿੱਥੋਂ?
ਕੁਝ ਕੰਪਨੀ ਵੱਲੋਂ ਕੁਝ ਮਹਿੰਗੇ, ਮ- ਪਹਿਲਾਂ ਅਸੀਂ ਟਿਊਬਰ ਲੈ ਕੇ, ਵਧੀਆ ਸੀਡ ਲੈ ਕੇ, ਦੋ ਦੋ ਹਜ਼ਾਰ ਰੁਪਏ ਕੱਟਾ ਲੈ ਕੇ ਉਹ ਤੋਂ ਤਿਆਰ ਕਰਦੇ ਹਾਂ ਤੇ ਅੱਗੇ ਫੇਰ ਆਪਣੇ ਖੇਤਾਂ 'ਚ ਦੂਜੇ ਤੀਜੀ ਵਾਰ ਉਹ ਲਾਉਂਦੇ ਹਾਂ।
ਹੂੰ ਨਹੀਂ, ਜਿਵੇਂ ਮਤਲਬ ਤੁਸੀਂ ਬੀਜ ਲਾਉਂਦੇ ਹੋ ਇਹ, ਉਸ ਤੋਂ ਬਾਅਦ ਫਸਲ ਹੁੰਦੀ ਹੈ, ਪਰ ਜੇਕਰ ਗੱਲ ਕੀਤੀ ਜਾਵੇ ਪਾਣੀ ਦੀ, ਅ, ਉਹ ਕਿੰਨੀ ਕੁ ਪ- ਫਰਕ ਪੈਂਦਾ ਜੇ ਹੋਰ ਫਸਲਾਂ ਦੀ ਗੱਲ ਕਰੀਏ ਉਹਦੇ ਮੁਕਾਬਲੇ? ਪਾਣੀ ਘੱਟ ਲੱਗਦਾ ਇਹਨੂੰ?
ਨਹੀਂ, ਪਾਣੀ ਦਾ ਹੀ ਕਣਕ ਦੇ ਬਰਾਬਰ ਹੀ ਲੱਗ ਜਾਂਦਾ ਇਹਨੂੰ।
ਹੂੰ ਅੱਛਾ।
ਹਾਂਜੀ, ਚਾਰ ਤੋਂ ਪੰਜ ਪਾਣੀ ਲੱਗ ਜਾਂਦੇ ਨੇ, ਕਈ ਬਰਸਾਤਾਂ ਹੋ ਜਾਂ ਤਿੰਨ ਪਾਣੀ ਵੀ ਲੱਗ ਜਾਂਦੇ ਨੇ। ਤੇ ਕਣਕ ਨੂੰ ਵੀ ਤਕਰੀਬਨ ਚਾਰ ਤੋਂ ਪ- ਚਾਰ ਕੇ ਪਾਣੀ ਲੱਗਦੇ, ਚਾਰ ਜਾਂ ਪੰਜ ਲੱਗਦੇ ਨੇ। ਤੇ ਇਹਦੇ ਬਾਅਦ ਹੁਣ ਮੱਕੀ ਲੱਗਣੀ, ਮੱਕੀ ਨੂੰ ਵੀ ਪਾਣੀ ਤਾਂ ਲੱਗਣਾ ਹੀ ਆ।
ਹੂੰ ਜਿਹੜੇ ਕਿਸਾਨ ਮਤਲਬ ਹੋਰ ਫਸਲਾਂ ਵੱਲ ਨੂੰ ਨੇ, ਅ, ਹਾਲਾਂਕਿ ਗੱਲ ਆਉਂਦੀ ਹੈ ਵੀ ਬਦਲਵੀਂ ਖੇਤੀ ਵੀ ਕਰਨੀ ਚਾਹੀਦੀ ਹੈ, ਪਰ ਐਮਐਸਪੀ ਕਿਤੇ ਨਾ ਕਿਤੇ ਜੇ ਤੁਹਾਨੂੰ ਮਿਲੇ, ਤੁਸੀਂ ਫਿਰ ਉਮੀਦ ਕਰਦੇ ਹੋ ਵੀ ਅੱਗੇ ਹੋਰ ਵੀ ਵੱਧ ਭੇਜੋਗੇ ਫਸਲ?
ਹਾਂਜੀ, ਬਦਲਣਾ ਹਰ ਕੋਈ ਬਦਲਣਾ ਚਾਹੁੰਦਾ ਹੈ।
ਹੂੰ
ਪ੍ਰੋਬਲਮ ਤਾਂ ਐਮਐਸਪੀ ਤੇ ਆ ਕੇ ਹੋ ਜਾਂਦੀ ਹੈ ਨਾ।
ਹੂੰ ਜੇ ਮਿਲੇ ਵੀ ਫਸਲ ਹੋਰ ਵੀ ਵਧਾ ਸਕਦੇ ਹੋ ਤੁਸੀਂ ਅੱਗੇ?
ਹਾਂਜੀ, ਵਧਾ ਸਕਦੇ ਹਾਂ।
ਹੂੰ ਉਸ ਤੋਂ ਇਲਾਵਾ ਕੋਈ ਹੋਰ ਵੀ ਕਰ ਰਹੇ ਹੋ ਕੁਛ?
ਹੋਰ ਅਸੀਂ ਕਣਕ ਤੇ ਝੋਨੇ ਦੀ ਖੇਤੀ ਕਰਦੇ ਹਾਂ ਜੀ।
ਹੂੰ
ਚਲੋ ਕਣਕ ਦੀ ਥਾਂ ਤੇ ਬਦਲਾਅ ਹੈਗਾ, ਇਹਦੇ ਬਾਅਦ ਮੱਕੀ ਲਾਏਂਗੇ ਅਸੀਂ। ਝੋਨੇ ਦੀ ਥਾਂ ਦਾ ਕੋਈ ਬਦਲਾਅ ਹੀ ਨਹੀਂ ਹੈਗਾ।
ਹੂੰ ਬਿਲਕੁਲ। ਅ, ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਝੋਨੇ ਦੀ ਫਸਲ ਹੈ ਉਹ ਤੋਂ ਕਿਨਾਰਾ ਵੱਟਣਾ ਪਊਗਾ ਕਿਤੇ ਨਾ ਕਿਤੇ, ਹਨਾ?
ਕਿਨਾਰਾ ਹੀ ਹੈ, ਜਿੰਨਾ ਜਿੰਨਾ ਚਿਰ ਫਸਲ ਨਹੀਂ ਆਉਂਦੀ ਬਦਲਵੀਂ, ਓਨਾ ਚਿਰ ਨਹੀਂ ਵੱਟ ਹੁੰਦਾ।
ਹੂੰ
ਖਰਚੇ ਹੀ ਇੰਨੇ ਜ਼ਿਆਦਾ ਨੇ।
ਹੂੰ ਬਿਲਕੁਲ, ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਪਿੰਡ ਜਖਵਾਲੀ ਦੇ ਕਿਸਾਨ, ਜਿਨ੍ਹਾਂ ਦੇ ਵੱਲੋਂ ਆਲੂ ਦੀ ਖੇਤੀ ਕੀਤੀ ਜਾ ਰਹੀ ਹੈ। ਹਾਲਾਂਕਿ ਇਹਨਾਂ ਨੇ ਦੱਸਿਆ ਵੀ ਹੈ ਕਿ ਅ, ਕਿੰਨਾ ਜਿਹੜਾ ਖਰਚਾ ਆਉਂਦਾ ਫਸਲ ਦੇ ਉੱਤੇ ਤੇ ਬਚਤ ਕਿੰਨੀ ਹੁੰਦੀ ਹੈ, ਕਿਉਂਕਿ ਰਿਸਕ ਵੀ ਹੁੰਦਾ ਹਰੇਕ ਫਸਲ ਦੇ ਵਿੱਚ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਅ, ਅਗਾਂਹ ਵਧੂ ਸੋਚ ਦੇ ਨਾਲ ਚੱਲ ਰਹੇ ਨੇ ਤੇ ਉਮੀਦ ਕਰਦੇ ਨੇ ਕਿ ਅੱਗੇ ਕਿਤੇ ਨਾ ਕਿਤੇ ਇਹਨਾਂ ਨੂੰ ਕੋਈ ਨਾ ਕੋਈ ਇਸ ਚੀਜ਼ ਦੇ ਵਿੱਚ ਫਾਇਦਾ ਹੋਏਗਾ। ਅ, ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetchattha, nidarpunjabimedia, Fatehgarh Sahib.